ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਇੱਥੋਂ ਰਜਿਸਟ੍ਰੇਸ਼ਨ ਹੋਏਗੀ ਆਪਣੇ ਜਾਣ ਲਈ। ਰੂਮ ਆਪਾਂ ਨੂੰ ਮਿਲ ਗਿਆ ਹੈ ਭਾਈ ਦਿਆਲਾ ਜੀ ਸਰਾਂ ਚ। ਆ ਰਹੀ ਆਪਣੇ ਰੂਮ ਦੀ ਕੀ, ਭਾਈ ਕਨ੍ਹਈਆ ਜੀ ਦਾ ਬਣਾਇਆ ਹੋਇਆ ਹੈ, ਮਤਲਬ ਕਿ ਦੁਸ਼ਮਣਾਂ ਨੂੰ ਵੀ ਜਲ ਛਕਾ ਰਹੇ ਆ। ਚੱਲਦੇ ਚੱਲਦੇ ਆਪਾਂ ਪਹੁੰਚ ਗਏ ਹਾਂ ਜੀ ਗੰਗਾ ਦੇ ਕਿਨਾਰੇ ਤੇ। ਹਾਰਡਲੀ ਆਪਾਂ ਨੂੰ ਮਾਰਕੀਟ ਚੋਂ ਹੁੰਦੇ ਹੋਏ ਪੰਜ ਮਿੰਟ ਲੱਗੇ ਇੱਥੇ ਪਹੁੰਚਣ ਤੇ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਇਹ ਜਿੰਨੇ ਵੀ ਰਾਹ 'ਚ ਗੁਰਦੁਆਰਾ ਸਾਹਿਬ ਆਣਗੇ, ਇਹ ਸਭ ਸਭ ਗੁਰਦੁਆਰਾ ਸਾਹਿਬ ਦਾ ਨਾਮ ਸ਼੍ਰੀ ਹੇਮਕੁੰਟ ਸਾਹਿਬ ਹੀ ਹੈ, ਕਿਉਂਕਿ ਇਹ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ, ਇਹ ਸਾਰੇ ਹੇਮਕੁੰਟ ਟਰਸਟ ਵੱਲੋਂ ਚਲਾਏ ਜਾ ਰਹੇ ਆ, ਤਾਂ ਕਰਕੇ ਇਹਨਾਂ ਸਾਰਿਆਂ ਦਾ ਨਾਮ ਹੀ ਸ਼੍ਰੀ ਹੇਮਕੁੰਟ ਸਾਹਿਬ ਹੈ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਕੇ, ਬਾਕੀ ਆਪਣੇ ਨਾਲ ਦੀ ਸੰਗਤ ਪਹਿਲਾਂ ਚਲੀ ਗਈ ਸੀ, ਉਹ ਰੂਮ ਜਾ ਕੇ ਲੈ ਰਹੇ ਆ ਤੇ ਉਸ ਤੋਂ ਬਾਅਦ ਰੂਮ ਮੈਨੂੰ ਲੱਗਦਾ ਉਹਨਾਂ ਨੇ ਲੈ ਲਿਆ। ਇਸ ਸਾਈਡ ਜਾ ਕੇ ਇੱਥੇ ਖਿੜਕੀਆਂ ਬਣੀਆਂ ਉਸ ਸਾਈਡ, ਉੱਥੋਂ ਆਪਾਂ ਨੂੰ ਰੂਮ ਮਿਲ ਜਾਣਗੇ। ਤੇ ਇਸ ਤੋਂ ਥੋੜੀ ਅੱਗੇ ਜਾ ਕੇ ਹੀ ਆਪਣੀ ਰਜਿਸਟ੍ਰੇਸ਼ਨ ਹੋਏਗੀ। ਆਪਾਂ ਹੁਣ ਰਜਿਸਟ੍ਰੇਸ਼ਨ ਕਰਵਾਉਣ ਚੱਲੇ ਆ। ਇੱਥੋਂ ਰਜਿਸਟ੍ਰੇਸ਼ਨ ਹੋਏਗੀ ਆਪਣੇ ਜਾਣ ਲਈ, ਤਾਂ ਆਪਾਂ ਆਧਾਰ ਕਾਰਡ ਦੇ ਕੇ ਇੱਥੇ ਫੋਟੋ ਹੋਏਗੀ ਆਪਣੀ, ਰਜਿਸਟ੍ਰੇਸ਼ਨ ਕਰਵਾਉਣੇ ਆ। ਉਸ ਤੋਂ ਬਾਅਦ ਆਪਾਂ ਕਮਰਾ ਲੈ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ।
ਰਜਿਸਟ੍ਰੇਸ਼ਨ ਕਰਵਾਉਣ ਲਈ ਆਪਣਾ ਆਧਾਰ ਕਾਰਡ ਚਾਹੀਦਾ ਅਤੇ ਬਾਅਦ ਵਿੱਚ ਆਪਣੀ ਬਾਇਓਮੈਟ੍ਰਿਕ ਹੋ ਕੇ ਫਿਰ ਆਪਾਂ ਨੂੰ ਕਿਊ ਆਰ ਕੋਡ ਮਿਲੇਗਾ।
ਆਪਣੀ ਰਜਿਸਟ੍ਰੇਸ਼ਨ ਹੋ ਗਈ ਹੈ। ਰਜਿਸਟ੍ਰੇਸ਼ਨ ਕਰਵਾ ਕੇ ਆਪਾਂ ਨੂੰ ਆ ਕਿਊ ਆਰ ਕੋਡ ਮਿਲਿਆ। ਹੁਣ ਇਹਨੂੰ ਆਪਾਂ ਸਾਂਭ ਕੇ ਰੱਖਾਂਗੇ, ਕਿਉਂਕਿ ਇਹ ਆਪਾਂ ਨੂੰ ਸਾਰੀ ਯਾਤਰਾ 'ਚ ਚਾਹੀਦਾ ਹੋਏਗਾ। ਇਹ ਰਜਿਸਟ੍ਰੇਸ਼ਨ ਵੈਸੇ ਪਹਿਲਾਂ ਨਹੀਂ ਹੁੰਦੀ ਸੀ, ਇਹ ਦੋ ਹਜ਼ਾਰ ਤੇਰਾਂ ਤੋਂ ਬਾਅਦ ਸ਼ੁਰੂ ਹੋਈ ਹੈ, ਜਦੋਂ ਦੋ ਹਜ਼ਾਰ ਤੇਰਾਂ 'ਚ ਉੱਤਰਾਖੰਡ ਟ੍ਰੈਜਡੀ ਹੋਈ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਰਿਕਾਰਡ ਰੱਖਣਾ ਸ਼ੁਰੂ ਕਰਤਾ ਕਿ ਕਿਹੜਾ ਕਿਹੜਾ ਉੱਥੇ ਜਾ ਰਿਹਾ, ਕਿਹੜਾ ਵਾਪਸ ਆ ਰਿਹਾ। ਫਿਰ ਉਹ ਪੂਰਾ ਰਿਕਾਰਡ ਰਹਿੰਦਾ ਇੱਥੇ। ਰੂਮ ਆਪਾਂ ਨੂੰ ਮਿਲ ਗਿਆ ਹੈ ਭਾਈ ਦਿਆਲਾ ਜੀ ਸਰਾਂ 'ਚ। ਆ ਰਹੀ ਆਪਣੇ ਰੂਮ ਦੀ ਕੀ। ਤੇ ਇਸ ਸਾਈਡ ਸਿੱਧਾ ਜਾ ਕੇ ਸਰਾਵਾਂ ਬਣੀਆਂ। ਸਰਾਵਾਂ ਇੱਥੇ ਬਹੁਤ ਜ਼ਿਆਦਾ ਹੈ, ਮਤਲਬ ਤੁਸੀਂ ਪੀਕ ਡੇਜ਼ 'ਚ ਨਾ ਆਓਗੇ ਤਾਂ ਤੁਹਾਨੂੰ ਰੂਮ ਆਸਾਨੀ ਨਾਲ ਮਿਲ ਜਾਂਦਾ, ਕੋਈ ਇੰਨੀ ਜ਼ਿਆਦਾ ਮੁਸ਼ਕਿਲ ਨਹੀਂ ਆਉਂਦੀ। ਬਾਕੀ ਇਹ ਕਿ ਪੀਕ ਡੇਜ਼ 'ਚ ਵੀ ਜੇ ਤੁਸੀਂ ਆਓ ਤੇ ਤੁਹਾਨੂੰ ਹਾਲ ਵਗੈਰਾ ਮਿਲ ਜਾਏਗਾ, ਹਾਲ 'ਚ ਤੁਸੀਂ ਰੁਕ ਸਕਦੇ ਹੋ। ਬਟ ਇਹ ਹੈ ਕਿ ਜੇ ਤੁਸੀਂ ਫੈਮਿਲੀ ਨਾਲ ਹੋ ਤੇ ਉਹ ਪ੍ਰੈਫਰ ਕਰਦੇ ਜੀ ਫੈਮਿਲੀ ਨੂੰ ਰੂਮ ਹੀ ਦਿੱਤਾ ਜਾਵੇ। ਰੂਮ ਲੈ ਕੇ ਆਪਾਂ ਆਪਣੇ ਬਾਈਕ ਤੇ ਚੱਲਦੇ ਹਾਂ ਆਪਣੀ ਸਰਾਂ ਵੱਲ, ਫਿਰ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਕਮਰਾ। ਤੇ ਜੁੜੇ ਰਹੋ ਮੇਰੇ ਵਲੋਗ ਨਾਲ ਅੱਗੇ ਦੇਖਣ ਲਈ। ਤੁਹਾਨੂੰ ਦਿਖਾਣੇ ਆ ਕਮਰਾ ਕਿੱਦਾਂ ਦਾ ਮਿਲਦਾ ਹੈ। ਇਸ ਪਾਰਕਿੰਗ 'ਚ ਆਪਾਂ ਆਪਣੀ ਬਾਈਕ ਪਾਰਕ ਕਰਕੇ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਆਪਣੇ ਰੂਮ ਵੱਲ, ਦੇਖਦੇ ਹਾਂ ਜਾ ਕੇ ਰੂਮ। ਆਹ ਵਾਲੀ ਸਰਾਂ 'ਚ ਆਪਾਂ ਨੂੰ ਉਹ ਟੌਪ ਤੇ ਮਿਲਿਆ ਰੂਮ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। ਆ ਬਹਿਣ ਲਈ ਇੱਧਰ ਬੈਂਚ ਵਗੈਰਾ ਲੱਗੇ ਹੋਏ ਆ। ਤੁਸੀਂ ਮਤਲਬ ਸ਼ਾਮ ਨੂੰ ਲੰਗਰ ਵਗੈਰਾ ਛਕ ਕੇ ਤੇ ਇੱਥੇ ਤੁਸੀਂ ਬੈਠ ਸਕਦੇ ਹੋ। ਇੱਧਰ ਲਾਅਨ ਬਣਿਆ ਹੋਇਆ ਹੈ, ਪਰਲੀ ਸਾਈਡ ਵੀ ਸਰਾਵਾਂ ਹੀ ਬਣੀਆਂ ਹੋਈਆਂ, ਉੱਧਰ ਵੀ ਰੂਮ ਹੈ। ਆ ਦੇਖੋ ਇੱਧਰ ਭਾਈ ਕਨ੍ਹਈਆ ਜੀ ਦਾ ਬਣਾਇਆ ਹੋਇਆ ਹੈ, ਮਤਲਬ ਕਿ ਦੁਸ਼ਮਣਾਂ ਨੂੰ ਵੀ ਜਲ ਛਕਾ ਰਹੇ ਆ ਜੰਗ 'ਚ। ਇਸ ਸਾਈਡ ਪਾਰਕਿੰਗ ਬਣੀ ਹੋਈ ਹੈ ਤੇ ਇਸ ਸਾਈਡ ਆ ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਦਾ। ਜੋੜੇ ਜਮ੍ਹਾਂ ਕਰਾ ਕੇ ਆਪਾਂ ਆਪਣੇ, ਉਸ ਤੋਂ ਬਾਅਦ ਆਪਾਂ ਲੰਗਰ ਛਕਦੇ ਹਾਂ। ਲੰਗਰ ਛਕਣ ਲਈ ਆ ਲੰਗਰ ਅੰਦਰ ਲੰਗਰ ਹਾਲ ਹੈ। ਲੰਗਰ ਹਾਲ 'ਚ ਜਾ ਕੇ ਆਪਾਂ ਲੰਗਰ ਛਕਦੇ ਹਾਂ। ਉੱਥੋਂ ਆਪਣੇ ਬਰਤਨ ਲੈ ਕੇ ਤੇ ਪਹਿਲਾਂ ਇੱਥੋਂ ਆਪਣੇ ਹੱਥ ਵਗੈਰਾ ਧੋ ਕੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬਰਤਨ ਆਪਣੇ ਲੈ ਕੇ, ਫਿਰ ਆਪਾਂ ਲੰਗਰ ਹਾਲ 'ਚ ਜਾਵਾਂਗੇ। ਉਸ ਸਾਈਡ ਲੰਗਰ ਹਾਲ ਤੋਂ ਲੰਗਰ ਛਕ ਕੇ ਆਪਾਂ ਚੱਲਦੇ ਹਾਂ। ਇਸ ਸਾਈਡ ਗਠੜੀ ਘਰ ਵੀ ਬਣਿਆ ਹੋਇਆ ਹੈ। ਤੁਸੀਂ ਜੇ ਵਾਧੂ ਕੋਈ ਤੁਹਾਡੇ ਕੋਲ ਬੈਗ ਵਗੈਰਾ, ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਹੋ। ਤੇ ਜੋੜਾ ਘਰ ਉੱਥੇ ਲੰਗਰ ਹਾਲ ਦੇ ਵਿੱਚ ਹੀ ਹੈ। ਤੇ ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ, ਉਹਦੇ ਲਈ ਇੱਧਰ ਜੋੜਾ ਘਰ ਅਲੱਗ ਤੋਂ ਬਣਿਆ ਹੋਇਆ ਤੇ ਲੰਗਰ ਹਾਲ ਲਈ ਅਲੱਗ ਤੋਂ ਜੋੜਾ ਘਰ ਬਣਿਆ ਹੋਇਆ। ਬਾਕੀ ਆਪਾਂ ਹੁਣ ਮਾਰਕੀਟ ਜਾਂਦੇ ਆ, ਮਾਰਕੀਟ ਦੇਖ ਕੇ ਫਿਰ ਵਾਪਸ ਆਵਾਂਗੇ। ਇੱਧਰੋਂ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਲਈ ਦਰਸ਼ਨ ਕਰਨ ਲਈ ਉੱਪਰ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਪੈਟਰੋਲ ਪੰਪ ਹੈ। ਆਪਾਂ ਸਵੇਰੇ ਇੱਥੋਂ ਹੀ ਆਪਣਾ ਦੁਬਾਰਾ ਟੈਂਕੀ ਫੁੱਲ ਕਰਵਾ ਕੇ ਬੁਲਟ ਦੀ ਤੇ ਗੋਬਿੰਦ ਘਾਟ ਵੱਲ ਨੂੰ ਜਾਵਾਂਗੇ। ਕੱਲ ਆਪਾਂ ਟੈਂਕੀ ਫੁੱਲ ਕਰਵਾ ਕੇ ਚੱਲੇ ਸੀ ਤੇ ਦੁਬਾਰਾ ਆਪਾਂ ਨੂੰ ਉੱਥੋਂ ਤੇਲ ਪਵਾਉਣ ਦੀ ਜ਼ਰੂਰਤ ਨਹੀਂ ਪਈ ਰਸਤੇ 'ਚੋਂ ਕਿਤੋਂ ਵੀ। ਤੇ ਹੁਣ ਆਪਾਂ ਸਵੇਰੇ ਦੁਬਾਰਾ ਇੱਥੋਂ ਆਪਣੀ ਟੈਂਕੀ ਫੁੱਲ ਕਰਵਾਵਾਂਗੇ ਬੁਲਟ ਦੀ ਤੇ ਫਿਰ ਆਪਾਂ ਅੱਗੇ ਜਾਵਾਂਗੇ। ਬਾਕੀ ਆ ਸਾਹਮਣੇ ਹੋਟਲ ਵਗੈਰਾ ਬਣੇ ਹੋਏ ਆ। ਜੇ ਮੰਨ ਲਓ ਕਈ ਵਾਰੀ ਤੁਸੀਂ ਰਸ਼ 'ਚ ਆਉਂਦੇ ਹੋ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਰੂਮ ਨਹੀਂ ਮਿਲਦਾ, ਇੱਥੇ ਆਸ-ਪਾਸ ਬਹੁਤ ਹੋਟਲ ਬਣੇ ਹੋਏ ਆ, ਤੁਸੀਂ ਹੋਟਲ 'ਚ ਵੀ ਰੂਮ ਲੈ ਸਕਦੇ ਹੋ। ਬਾਕੀ ਖਾਣ ਪੀਣ ਨੂੰ ਇੱਥੇ ਗੁਰਦੁਆਰਾ ਸਾਹਿਬ 'ਚ ਲੰਗਰ ਵੀ ਹੈਗਾ ਤੇ ਬਾਹਰੋਂ ਵੀ ਬਹੁਤ ਕੁਝ ਮਿਲ ਜਾਂਦਾ ਆਪਾਂ ਨੂੰ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਤੇ ਮੇਰੇ ਕੋਲ ਹੈਗੀ ਹੈ, ਤੁਸੀਂ ਲਓ। ਅਹ ਲੈਣ ਲੱਗੇ ਜੀ ਰੇਨਕੋਟ, ਕਿਉਂਕਿ ਬਾਰਿਸ਼ ਦਾ ਮੌਸਮ ਹੈ ਤਾਂ ਰਿਸਕ ਨਹੀਂ ਲਿਆ ਜਾ ਸਕਦਾ ਵੀ ਰੇਨਕੋਟ ਨਾਲ ਲੈ ਕੇ ਚੱਲਣਾ ਚਾਹੀਦਾ। ਬਾਕੀ ਮੈਂ ਆਪਣਾ ਉੱਥੋਂ ਹੀ ਲੈ ਕੇ ਆਇਆ ਸੀ। ਇਹ ਤਾਂ ਜਿਹੜੇ ਇੱਥੋਂ ਮਿਲਦੇ ਆ ਥੋੜੇ ਹਲਕੇ ਹੁੰਦੇ ਆ, ਮੇਰੇ ਕੋਲ ਦੂਸਰਾ ਵਧੀਆ ਵਾਲਾ। ਤੇ ਇਹ ਹੈ ਕਿ ਇਹ ਇੱਕ ਵਾਰੀ ਟੈਂਪਰੇਰੀ ਆਪਣਾ ਕੰਮ ਚੱਲ ਜਾਂਦਾ, ਬਾਕੀ ਇਹ ਰੀਯੂਜ਼ ਲਈ ਨਹੀਂ ਹੁੰਦੇ। ਇਹ ਮਤਲਬ ਇੱਕ ਪੋਲੀਥੀਨ ਟਾਈਪ ਹੈ। ਜੇ ਤੁਹਾਨੂੰ ਵਧੀਆ ਵਾਲਾ ਚਾਹੀਦਾ ਤੇ ਉਹ ਤੁਸੀਂ ਫਿਰ ਮਤਲਬ ਆਪਣਾ ਨਾਲ ਵੀ ਲੈ ਕੇ ਆ ਕੇ ਨਾਲ ਲੈ ਕੇ ਆ ਸਕਦੇ ਹੋ।
ਬਾਕੀ ਸੰਗਤ ਆਪਣੀ ਲੈ ਰਹੀ ਰੇਨਕੋਟ। ਕਿੰਨੇ ਦਾ ਹੈ? ਕਿੰਨੇ ਦਾ ਇੱਕ? ਪੈਂਹਠ ਰੁਪਏ ਦਾ। ਠੀਕ ਹੈ। ਚਲੋ ਮੁੰਡਿਆਂ ਨੇ ਤਾਂ ਲੈ ਲਏ ਜੀ ਆਪਣੇ ਰੇਨਕੋਟ ਪੈਂਹਠ ਰੁਪਏ ਦੇ ਹਿਸਾਬ ਨਾਲ, ਤੇ ਲੈ ਕੇ ਰੇਨਕੋਟ ਆਪਾਂ ਅੱਗੋਂ ਮਾਰਕੀਟ ਚੱਲਦੇ ਹਾਂ, ਮਾਰਕੀਟ 'ਚ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਵਾਪਸ ਆ ਕੇ ਗੁਰਦੁਆਰਾ ਸਾਹਿਬ ਰੈਸਟ ਕਰਾਂਗੇ। ਚਲਦੇ ਚਲਦੇ ਆਪਾਂ ਪਹੁੰਚ ਗਏ ਹਾਂ ਜੀ ਗੰਗਾ ਦੇ ਕਿਨਾਰੇ ਤੇ। ਹਾਰਡਲੀ ਆਪਾਂ ਨੂੰ ਮਾਰਕੀਟ 'ਚੋਂ ਹੁੰਦੇ ਹੋਏ ਪੰਜ ਕੁ ਮਿੰਟ ਲੱਗੇ ਇੱਥੇ ਪਹੁੰਚਣ ਤੇ। ਤੇ ਜੇ ਤੁਸੀਂ ਵੀ ਗੁਰਦੁਆਰਾ ਸਾਹਿਬ ਰੈਸਟ ਕਰਕੇ ਇੱਥੇ ਥੋੜ੍ਹੀ ਦੇਰ ਬੈਠਣ ਲਈ ਆਉਣਾ, ਤੁਸੀਂ ਆ ਸਕਦੇ ਹੋ। ਹਾਰਡਲੀ ਪੰਜ ਕੁ ਮਿੰਟ ਦਾ ਰਸਤਾ ਪੈਦਲ ਚੱਲ ਕੇ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਬਾਕੀ ਉਹ ਵੀਰ ਆਪਣੇ ਸਾਰੇ ਨੀਚੇ ਜਾ ਕੇ ਬੈਠੇ ਹੋਏ ਆ, ਤੇ ਇੱਕ ਵੀਰ ਆਪਣਾ ਸੇਵਾ ਲਈ ਲਾਇਆ ਹੋਇਆ, ਪੱਕਾ ਕੈਸ਼ੀਅਰ ਬਣਾ ਕੇ, ਸਾਰਾ ਹਿਸਾਬ ਕਿਤਾਬ ਉਹਦੇ ਕੋਲੇ, ਤੇ ਉਹ ਸਾਰਿਆਂ ਦੀ ਸੇਵਾ ਲਈ ਲੱਗਾ ਹੋਇਆ। ਬਾਕੀ ਆਪਾਂ ਚੱਲਦੇ ਹਾਂ ਉਹਨਾਂ ਕੋਲ। ਫਲੋ ਤੁਸੀਂ ਦੇਖ ਰਹੇ ਹੋ, ਫਲੋ ਇਸ ਟਾਈਮ ਬਹੁਤ ਤੇਜ਼ ਹੈ, ਕਿਉਂਕਿ ਅੱਜ ਵੀ ਹੁਣ ਵੀ ਬਾਰਿਸ਼ ਹੋ ਕੇ ਹਟੀ ਹੈ ਥੋੜੀ ਦੇਰ ਪਹਿਲਾਂ। ਬਾਰਿਸ਼ਾਂ ਕਰਕੇ ਥੋੜਾ ਪਾਣੀ ਜ਼ਿਆਦਾ ਰਹਿੰਦਾ, ਕਿਉਂਕਿ ਪਹਾੜਾਂ ਤੋਂ ਬਾਅਦ ਡਾਇਰੈਕਟ ਮਾਂ ਗੰਗਾ ਦੀ ਐਂਟਰੀ ਹਰਿਦੁਆਰ ਚ ਮੈਦਾਨੀ ਏਰੀਆ ਚ ਇੱਥੋਂ ਹੀ ਹੁੰਦੀ ਹੈ, ਰਿਸ਼ੀਕੇਸ਼ ਤੋਂ ਹੀ। ਇਸ ਤੋਂ ਪਹਿਲਾਂ, ਇਸ ਤੋਂ ਪਿੱਛੇ ਜਿੰਨੀ ਵੀ ਗੰਗਾ ਨਦੀ ਆਂਦੀ ਹੈ, ਉਹ ਸਾਰੀ ਪਹਾੜਾਂ ਦੇ ਅੰਦਰ ਆਂਦੀ ਹੈ, ਤੇ ਇੱਥੇ ਆ ਕੇ ਰਿਸ਼ੀਕੇਸ਼ ਵਿੱਚ ਆ ਕੇ ਇਹ ਮੈਦਾਨੀ ਏਰੀਏ ਵਿੱਚ ਐਂਟਰ ਕਰਦੀ ਹੈ। ਬਾਕੀ ਆ ਬ੍ਰਿਜ ਤੁਸੀਂ ਦੇਖੋ, ਸਸਪੈਂਸ਼ਨ ਬ੍ਰਿਜ ਬਣਿਆ ਹੋਇਆ, ਤੇ ਉਸ ਸਾਹਮਣੇ ਹੋਟਲ ਵਗੈਰਾ ਬਣੇ ਹੋਏ ਆ ਰੁਕਣ ਲਈ। ਇੱਥੇ ਉੱਪਰ ਵੀ ਹੋਟਲ ਵਗੈਰਾ ਹੈਗੇ ਮਾਰਕੀਟ 'ਚ, ਤੁਸੀਂ ਹੋਟਲ ਵਗੈਰਾ 'ਚ ਵੀ ਰੁਕ ਸਕਦੇ ਹੋ। ਬਾਕੀ ਇਹ ਕਿ ਰੈਸਟੋਰੈਂਟ ਵਗੈਰਾ ਵੀ ਬਹੁਤ ਹੈ ਬਾਹਰ ਫਾਸਟ ਫੂਡ ਲਈ। ਹੁਣ ਵਾਪਸ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਜਾ ਕੇ ਫਰੈਸ਼ ਵਗੈਰਾ ਹੋ ਗਏ, ਫਿਰ ਆਪਾਂ ਰੈਸਟ ਕਰਕੇ, ਕਿਉਂਕਿ ਫਿਰ ਆਪਾਂ ਸਵੇਰੇ ਵੀ ਸਫ਼ਰ ਅਗਲਾ ਸਟਾਰਟ ਕਰਨਾ ਹੈ। ਬਾਕੀ ਮਾਰਕੀਟ ਚੋਂ ਹੁਣ ਆਪਾਂ ਲੰਘ ਰਹੇ ਹਾਂ। ਜੇ ਤੁਸੀਂ ਵੀ ਇਸ ਸਾਈਡ ਜਾਣਾ ਹੋਵੇ ਗੰਗਾ ਕਿਨਾਰੇ ਵਾਲੀ ਸਾਈਡ, ਤਾਂ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਸਿੱਧੇ ਆਣਾ ਹੈ। ਸਿੱਧੇ ਆ ਕੇ ਆਪਣਾ ਕੀ ਕਹਿੰਦੇ ਆ, ਜਿਸ ਸਾਈਡ ਨੂੰ ਆਪਾਂ ਗੋਬਿੰਦ ਘਾਟ ਵੱਲ ਨੂੰ ਜਾਈਦਾ, ਉਸ ਸਾਈਡ ਨੂੰ ਹੀ ਤੁਸੀਂ ਆਣਾ। ਗੁਰਦੁਆਰਾ ਸਾਹਿਬ ਤੋਂ ਥੋੜੀ ਜਿਹੀ ਅੱਗੇ ਆ ਕੇ, ਇੱਕ ਅੱਧਾ ਕਿਲੋਮੀਟਰ ਆ ਕੇ, ਤੇ ਤੁਸੀਂ ਉਧਰੋਂ ਰਾਈਟ ਸਾਈਡ ਟਰਨ ਲੈ ਕੇ ਤੇ ਬਿਲਕੁਲ ਸਿੱਧੇ ਚਲੇ ਜਾਣਾ, ਤੇ ਸਿੱਧਾ ਜਾ ਕੇ ਅੱਗੋਂ ਗੰਗਾ ਦਾ ਕਿਨਾਰਾ ਆ ਜਾਏਗਾ ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਇਹ ਕਿ ਮਾਰਕੀਟ ਹੁਣ ਟਾਈਮ ਹੋ ਗਿਆ ਜ਼ਿਆਦਾ, ਖਾਣ ਪੀਣ ਵਾਲੀਆਂ ਦੁਕਾਨਾਂ ਖੁੱਲੀਆਂ, ਬਾਕੀ ਤਕਰੀਬਨ ਦੁਕਾਨਾਂ ਬੰਦ ਹੋ ਚੁੱਕੀਆਂ। ਤੇ ਆਪਾਂ ਇੱਥੋਂ ਪਤਾ ਕੀਤਾ ਸੀ, ਪਲਾਨ ਬਣ ਰਿਹਾ ਸੀ ਕਿ ਵਾਪਸੀ ਤੇ ਰਾਫਟਿੰਗ ਕਰਾਂਗੇ, ਬਟ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ, ਪਾਣੀ ਜ਼ਿਆਦਾ ਹੋਣ ਕਰਕੇ ਰਾਫਟਿੰਗ ਫਿਲਹਾਲ ਬੰਦ ਹੈ। ਤੇ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿ ਰਹੇ ਸੀ ਕਿ ਪੰਦਰਾਂ ਤੋਂ ਹੋ ਸਕਦਾ, ਪੰਜਾਹ ਪਰਸੈਂਟ ਚਾਂਸ ਹੈਗੇ ਆ ਕਿ ਰਾਫਟਿੰਗ ਸਟਾਰਟ ਹੋ ਜਾਏਗੀ, ਬਟ ਫਿਲਹਾਲ ਤਾਂ ਰਾਫਟਿੰਗ ਬੰਦ ਹੈ। ਬਾਕੀ ਇਹ ਆ ਕਿ ਇੱਕ ਅਕਤੂਬਰ ਤੋਂ ਰਾਫਟਿੰਗ ਪੱਕੀ ਸਟਾਰਟ ਹੋ ਜਾਏਗੀ। ਅਵੇ ਆ ਆਪਾਂ ਉਸ ਸਾਈਡ ਤੋਂ ਜਾ ਰਹੇ ਹਾਂ ਜਿਸ ਸਾਈਡ ਆਪਾਂ ਗਏ ਸੀ, ਤੇ ਇੱਥੋਂ ਹੁਣ ਆਪਾਂ ਲੈਫਟ ਲੈ ਕੇ ਲੈਫਟ ਟਰਨ ਕਰਨਾ ਹੈ ਤੇ ਇਧਰੋਂ ਬਿਲਕੁਲ ਸਿੱਧਾ ਜਾ ਕੇ ਗੁਰਦੁਆਰਾ ਸਾਹਿਬ ਹੈ। ਤੇ ਤਿੰਨ ਜਣੇ ਆਪਣੇ ਨਾਲ ਦੇ ਆ ਜਾ ਰਹੇ ਆ ਤੇ ਬਾਕੀ ਕੁਛ ਬਾਈ ਪਿੱਛੇ ਰਹਿ ਗਏ ਆ, ਉਹ ਵੀ ਆ ਰਹੇ ਆ ਪਿੱਛੇ ਪੈਦਲ ਪੈਦਲ। ਜ਼ਿਆਦਾ ਡਿਸਟੈਂਸ ਦੂਰ ਨਹੀਂ ਹੈਗਾ, ਤੁਸੀਂ ਆਰਾਮ ਨਾਲ, ਮਤਲਬ ਆਟੋ ਵਗੈਰਾ ਲੈਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਆਰਾਮ ਨਾਲ ਪੈਦਲ ਮਾਰਕੀਟ 'ਚ ਹੁੰਦੇ ਹੁੰਦੇ ਉੱਧਰ ਜਾ ਸਕਦੇ ਹੋ। ਬਾਕੀ ਇਸ ਰੋਡ ਤੇ ਵੀ ਹੋਟਲ ਵਗੈਰਾ ਕਾਫੀ ਬਣੇ ਹੋਏ ਆ ਤੇ ਗੁਰਦੁਆਰਾ ਸਾਹਿਬ, ਮੰਦਿਰ ਤੇ ਮਾਰਕੀਟ 'ਚ ਖਰੀਦਦਾਰੀ ਕਰਨ ਲਈ ਦੁਕਾਨਾਂ ਇੱਥੇ ਕਾਫੀ ਬਣੀਆਂ ਹੋਈਆਂ। ਬਾਕੀ ਚੱਲਦੇ ਹਾਂ ਆਪਾਂ ਹੁਣ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਦੇਖਦੇ ਹਾਂ ਕਿੰਨੇ ਵਜੇ ਦਾ ਪ੍ਰੋਗਰਾਮ ਬਣਦਾ ਬੈਠ ਕੇ ਮਾਰਨਿੰਗ ਦਾ, ਫਿਰ ਉਹ ਉਸ ਹਿਸਾਬ ਨਾਲ ਆਪਾਂ ਆਪਣਾ ਪਲਾਨ ਬਣਾ ਕੇ ਪੈਕਿੰਗ ਵਗੈਰਾ ਕਰਕੇ ਤੇ ਫਿਰ ਮਾਰਨਿੰਗ ਨੂੰ ਆਪਾਂ ਚੱਲਾਂਗੇ ਅੱਗੇ। ਲੋ ਜੀ, ਜਾਂਦੇ ਜਾਂਦੇ ਮੁੰਡਿਆਂ ਦੀ ਸਲਾਹ ਬਣ ਗਈ ਜੀ ਗੋਲਗੱਪੇ ਤੇ ਟਿੱਕੀਆਂ ਖਾਣੀਆਂ, ਤੇ ਆਪਣੇ ਕੈਸ਼ੀਅਰ ਸਾਹਿਬ ਨੇ ਮੂਹਰੇ ਹੋ ਕੇ ਮੋਰਚਾ ਸਾਂਭ ਲਿਆ ਉਹਨਾਂ ਨਾਲ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਆ ਗਏ ਹਾਂ ਆਪਣੀ ਸਰਾਂ 'ਚ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਆਪਣੀ ਸਰਾਂ ਦਾ ਨਾਮ ਸੀ ਭਾਈ ਦਵਾ- ਦਿਆਲਾ ਜੀ ਨਿਵਾਸ, ਤੇ ਬਿਲਕੁਲ ਸਾਹਮਣੇ ਸਰੋਵਰ ਹੈ। ਤੁਸੀਂ ਦੇਖ ਸਕਦੇ ਹੋ ਸਰੋਵਰ ਦੇ ਵਿੱਚ ਮਛਲੀਆਂ ਕਿੱਦਾਂ ਤੈਰ ਰਹੀਆਂ, ਬਿਲਕੁਲ ਕ੍ਰਿਸਟਲ ਕਲੀਅਰ ਹੈ ਪਾਣੀ ਸਰੋਵਰ ਦਾ। ਤੇ ਉਸ ਤੋਂ ਬਾਅਦ ਆ ਸਾਹਮਣੇ ਸਾਰੀਆਂ ਸਰਾਵਾਂ ਬਣੀਆਂ, ਇਸ ਸਾਈਡ ਵੀ ਸਰਾਂ ਹੈ, ਉਸ ਸਾਈਡ ਵੀ ਸਰਾਵਾਂ ਹੈ, ਤੇ ਆਪਣੀ ਸਰਾਂ ਇਹ ਕਾਫੀ ਵੱਡੀ ਹੈ, ਕਾਫੀ ਰੂਮ ਹੈ, ਤੇ ਇਸ ਸਾਈਡ ਅੱਗੇ ਜਾ ਕੇ ਵੀ ਸਰਾਵਾਂ ਹੀ ਹੈ। ਤੇ ਮਤਲਬ ਇਹ ਹੈ ਕਿ ਰਹਿਣ ਦੀ ਆਪਾਂ ਨੂੰ ਇੱਥੇ ਰਾਤ ਰੁਕਣ ਦੀ ਕੋਈ ਦਿੱਕਤ ਨਹੀਂ ਹੈਗੀ। ਜੇ ਤਾਂ ਮਤਲਬ ਤੁਸੀਂ ਗਰੁੱਪ 'ਚ ਆਉਂਦੇ ਹੋ ਦੋਸਤਾਂ ਨਾਲ, ਮਿੱਤਰਾਂ ਨਾਲ, ਫਿਰ ਤਾਂ ਇਹ ਹੈ ਕਿ ਤੁਹਾਨੂੰ ਇੱਦਾਂ ਰੂਮ ਮਿਲ ਜਾਣਗੇ ਸ਼ੇਅਰਿੰਗ 'ਚ, ਜਾਂ ਮਤਲਬ ਜਿੱਦਾਂ ਤੁਸੀਂ ਦਸ ਜਣੇ ਹੋ, ਦਸਾਂ ਜਣਿਆਂ ਨੂੰ ਇੱਕ ਰੂਮ ਮਿਲ ਜਾਏਗਾ, ਜਾਂ ਛੇ ਜਣੇ ਹੋ, ਪੰਜ ਜਣੇ ਹੋ, ਇੱਕ ਰੂਮ ਮਿਲ ਜਾਏਗਾ। ਤੇ ਜੇ ਤੁਸੀਂ ਫੈਮਿਲੀ ਨਾਲ ਆਉਂਦੇ ਹੋ, ਫੈਮਿਲੀ ਨਾਲ ਤੁਹਾਨੂੰ ਅਲੱਗ ਰੂਮ ਮਿਲ ਜਾਣਗੇ, ਜਿਨ੍ਹਾਂ ਦੇ ਵਿੱਚ ਇਹਨਾਂ ਇਸ ਰੂਮ ਦੇ ਵਿੱਚ ਵਾਸ਼ਰੂਮ ਅਟੈਚ ਨਹੀਂ ਹੈਗੇ, ਵਾਸ਼ਰੂਮ ਬਾਹਰ ਵਾਲੀ ਸਾਈਡ ਤੋਂ ਹੈ। ਆਹ ਰੂਮ ਦੇ ਦੋ ਗੇਟ ਹੈ, ਇੱਕ ਇਸ ਸਾਈਡ ਤੋਂ ਗੇਟ ਹੈ, ਇੱਕ ਉਹ ਅੰਦਰ ਤੋਂ ਗੇਟ ਹੈ, ਤੇ ਉਹ ਬਿਲਕੁਲ ਸਾਹਮਣੇ ਵਾਸ਼ਰੂਮ ਬਣੇ ਆ। ਬਾਕੀ ਇੱਥੇ ਇਸ ਪੋਰਸ਼ਨ 'ਚ ਟੋਟਲ ਦਸ ਰੂਮ ਹੈ, ਦਸ ਰੂਮ ਦੇ ਸਾਰੇ ਹੀ ਖਾਲੀ ਪਏ ਆ, ਸਿਰਫ ਆਪਾਂ ਨੂੰ ਆਹ ਇੱਕ ਰੂਮ ਮਿਲਿਆ ਤੇ ਇਸ ਕਰਕੇ ਵਾਸ਼ਰੂਮ ਆਪਾਂ ਯੂਜ਼ ਕਰਨਾ ਹੈ, ਹੋਰ ਕੋਈ ਹੈਗਾ ਨਹੀਂ। ਤੇ ਬਾਕੀ ਜਿਹੜੇ ਆਪਣੇ ਨਾਲ ਦੇ ਸੰਗਤਾਂ ਸੀ ਉਹਨਾਂ ਨੂੰ ਉੱਪਰ ਵਾਲੀ ਮੰਜ਼ਿਲ ਤੇ ਰੂਮ ਮਿਲਿਆ।
ਤੇ ਜਦੋਂ ਜ਼ਿਆਦਾ ਰਸ਼ ਹੁੰਦਾ ਹੈ, ਉਦੋਂ ਰੂਮ ਦਾ ਥੋੜਾ ਮੁਸ਼ਕਲ ਹੋ ਜਾਂਦਾ ਹੈ ਕਿ ਰਸ਼ ਜ਼ਿਆਦਾ ਹੋਣ ਕਰਕੇ ਪੀਕ ਟਾਈਮ 'ਚ ਜੇ ਆਪਾਂ ਆਈਏ, ਰੂਮ ਨਹੀਂ ਮਿਲਦਾ। ਬਾਕੀ ਇਹ ਹੈ ਕਿ ਉਹਦਾ ਸੋਲੂਸ਼ਨ ਇਹ ਹੈ ਕਿ ਹਾਲ ਵਗੈਰਾ ਬਹੁਤ ਹੈ ਇੱਥੇ, ਬਿਸਤਰੇ ਤੁਹਾਨੂੰ ਮਿਲ ਜਾਣਗੇ, ਬਿਸਤਰੇ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਗੱਦੇ, ਸਿਰਹਾਣੇ ਤੇ ਚਾਦਰਾਂ ਵਗੈਰਾ ਉੱਪਰ ਲੈਣ ਨੂੰ ਮਿਲ ਜਾਣਗੀਆਂ ਆਪਾਂ ਨੂੰ, ਤੇ ਤੁਸੀਂ ਹਾਲ 'ਚ ਵੀ ਆਰਾਮ ਨਾਲ ਐਡਜਸਟ ਕਰ ਸਕਦੇ ਹੋ। ਬਾਕੀ ਇਹ ਹੈ ਕਿ ਜੇ ਫੈਮਿਲੀ ਹੈ, ਪੀਕ ਵਾਲੇ ਤੁਸੀਂ ਦਿਨਾਂ 'ਚ ਆ ਰਹੇ ਹੋ ਤੇ ਜੇ ਤੁਹਾਡੇ ਨਾਲ ਫੈਮਿਲੀ ਹੈ, ਫੈਮਿਲੀ ਦਾ ਦੇਖ ਕੇ ਉਹ ਰੂਮ ਦੇ ਦਿੰਦੇ ਆ। ਬਾਕੀ ਅਵੇਲੇਬਿਲਟੀ ਤੇ ਡਿਪੈਂਡ ਕਰਦੀ ਹੈ ਸਾਰੀ ਚੀਜ਼। ਜੇ ਤਾਂ ਰੂਮ ਅਵੇਲੇਬਲ ਹੈਗਾ ਹੈ, ਫਿਰ ਆਪਾਂ ਨੂੰ ਫੈਮਿਲੀ ਦੇ ਨਾਲ ਰੂਮ ਮਿਲ ਜਾਏਗਾ। ਬਾਕੀ ਦੂਸਰੀ ਚੀਜ਼ ਇਹ ਆ ਕਿ ਜੇ ਤੁਹਾਨੂੰ ਫੈਮਿਲੀ ਦੇ ਨਾਲ ਰੂਮ ਨਹੀਂ ਮਿਲਦਾ, ਐਡਜਸਟ ਹੋਣਾ ਮੁਸ਼ਕਿਲ ਹੋ ਜਾਂਦਾ ਤੁਹਾਡੇ ਲਈ, ਤਾਂ ਤੁਸੀਂ ਬਾਹਰ ਮਾਰਕੀਟ 'ਚ ਹੋਟਲ ਵਗੈਰਾ ਕਾਫੀ ਹੈ, ਤੁਸੀਂ ਹੋਟਲ ਵਗੈਰਾ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਬਾਕੀ ਤੁਸੀਂ ਨੀਚੇ ਪਾਰਕਿੰਗ 'ਚ ਦੇਖ ਸਕਦੇ ਹੋ, ਪਾਰਕਿੰਗ 'ਚ ਕੋਈ ਇੰਨਾ ਜ਼ਿਆਦਾ ਰਸ਼ ਨਹੀਂ ਹੈਗਾ, ਗੱਡੀਆਂ ਨਹੀਂ ਹੈਗੀਆਂ। ਨਹੀਂ ਤਾਂ ਜਦੋਂ ਪਿਛਲੇ ਸਾਲ ਆਏ ਸੀ ਜੂਨ ਜੁਲਾਈ 'ਚ, ਜੂਨ ਜੁਲਾਈ 'ਚ ਪੂਰਾ ਪੀਕ ਟਾਈਮ ਹੁੰਦਾ ਹੈ ਤੇ ਉਦੋਂ ਤਾਂ ਇੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈਗੀ ਸੀ ਕਿ ਇੰਨੀ ਇੰਨੀ ਜ਼ਿਆਦਾ ਗੱਡੀ ਸੀ ਤੇ ਆਪਾਂ ਨੂੰ ਗੱਡੀ ਪਾਰਕਿੰਗ ਕਰਨ ਦੀ ਜਗ੍ਹਾ ਨਹੀਂ ਜਲਦੀ ਮਿਲੀ ਸੀ। ਤੇ ਹੁਣ ਥੋੜਾ ਰਸ਼ ਘੱਟ ਹੋਣ ਕਰਕੇ ਤੇ ਪਾਰਕਿੰਗ ਦੀ ਜਗ੍ਹਾ ਕਾਫੀ ਹੈ, ਰੂਮ ਦੀ ਅਵੇਲੇਬਿਲਟੀ ਵੀ ਈਜ਼ੀ ਹੈ। ਸੋ ਮੈਂ ਇਹੀ ਸੁਜੈਸਟ ਕਰਾਂਗਾ ਕਿ ਜੇ ਤੁਸੀਂ ਆਣਾ ਹੈ, ਤੁਸੀਂ ਇਹਨਾਂ ਦਿਨਾਂ ਵਿੱਚ ਹੀ ਇੱਥੇ ਆਓ, ਥੋੜਾ ਆਸਾਨੀ ਹੋ ਜਾਂਦੀ ਹੈ। ਜੇ ਫੈਮਿਲੀ ਨਾਲ ਵੀ ਆਣਾ ਹੈ, ਰਸ਼ 'ਚ ਥੋੜਾ ਮੁਸ਼ਕਿਲ ਹੋ ਜਾਂਦੀ ਹੈ ਐਡਜਸਟ ਕਰਨਾ। ਤੇ ਬਾਕੀ ਇਹ ਹੈ ਕਿ ਰਸ਼ 'ਚ ਜਾਮ ਵਗੈਰਾ 'ਚ ਆਪਾਂ ਫਸ ਜਾਂਦੇ ਆ। ਇਹਨਾਂ ਦਿਨਾਂ 'ਚ ਮੌਨਸੂਨ ਕਰਕੇ ਰਸ਼ ਘੱਟ ਏ। ਦੂਸਰਾ ਰੀਜ਼ਨ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਇਸ ਟਾਈਮ ਜਿੱਦਾਂ ਪੰਜਾਬ 'ਚ ਹੜ੍ਹ ਹੜ੍ਹ ਆਏ ਹੋਏ ਆ, ਕਾਫੀ ਜ਼ਿਆਦਾ ਜਗ੍ਹਾ ਤੇ ਹੜ੍ਹ ਆਏ ਪੂਰੇ ਪੰਜਾਬ 'ਚ। ਮਾਝੇ ਵਾਲੇ ਏਰੀਏ 'ਚੋਂ, ਦੁਆਬੇ ਏਰੀਏ 'ਚੋਂ ਬਹੁਤ ਸੰਗਤ ਆਉਂਦੀ ਇੱਥੇ। ਬਟ ਇਹ ਆ ਕਿ ਮਾਝੇ ਵਾਲੇ ਏਰੀਏ 'ਚ, ਦੁਆਬੇ ਏਰੀਏ 'ਚ ਹੜ੍ਹ ਆਏ ਆ, ਫਿਰੋਜ਼ਪੁਰ, ਫਾਜ਼ਿਲਕਾ ਹੜ੍ਹ ਆਏ ਹੋਏ ਆ, ਉਹਦੇ ਕਰਕੇ ਇਸ ਟਾਈਮ ਸੰਗਤ ਬਹੁਤ ਘੱਟ ਹੈ। ਨਹੀਂ ਤਾਂ ਹੋ ਸਕਦਾ ਹੈ ਕਿ ਸੰਗਤ ਇਹ ਤੋਂ ਜ਼ਿਆਦਾ ਹੋਵੇ ਹੜ੍ਹਾਂ ਕਰਕੇ, ਇੱਕ ਇਹ ਵੀ ਰੀਜ਼ਨ ਹੋ ਸਕਦਾ ਹੈ। ਬਾਕੀ ਦੂਸਰਾ ਹੈ ਕਿ ਮੌਨਸੂਨ ਕਰਕੇ ਵੀ ਸੰਗਤ ਥੋੜੀ ਘੱਟ ਆਉਂਦੀ, ਬਾਰਿਸ਼ਾਂ ਕਰਕੇ, ਬਾਰਿਸ਼ਾਂ ਹੁੰਦੀਆਂ। ਤੇ ਇੱਕ ਰੀਜ਼ਨ ਇਹ ਵੀ ਹੈਗਾ ਕਿ ਇਹਨਾਂ ਦਿਨਾਂ 'ਚ ਸਕੂਲਾਂ 'ਚ ਬੱਚਿਆਂ ਦੇ ਚੱਲ ਰਹੇ ਹੁੰਦੇ ਪੇਪਰ, ਸੋ ਬੱਚੇ ਤਾਂ ਆ ਨਹੀਂ ਸਕਦੇ ਤੇ ਨਾਲ ਉਹਨਾਂ ਦੇ ਫਿਰ ਪੇਰੈਂਟਸ ਵੀ ਨਹੀਂ ਆ ਸਕਦੇ। ਤੇ ਇਸ ਕਰਕੇ ਹੈ ਕਿ ਜੂਨ ਜੁਲਾਈ 'ਚ ਰਸ਼ ਤਾਂ ਜ਼ਿਆਦਾ ਹੁੰਦਾ ਹੈ, ਉਸ ਟਾਈਮ ਸਕੂਲਾਂ 'ਚ ਛੁੱਟੀਆਂ ਹੁੰਦੀਆਂ ਤੇ ਪੇਰੈਂਟਸ ਵੀ ਫ੍ਰੀ ਹੁੰਦੇ ਆ ਉਸ ਟਾਈਮ ਤੇ, ਇਸ ਲਈ ਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਨੀਚੇ ਤੁਸੀਂ ਦੇਖੋ, ਨੈਸਕਫੇ ਦਾ ਸਟਾਲ ਬਣਿਆ ਹੋਇਆ ਹੈ। ਇੱਥੋਂ ਤੁਸੀਂ ਕੌਫੀ, ਮੈਗੀ ਵਗੈਰਾ, ਸੈਂਡਵਿਚ ਵਗੈਰਾ ਲੈ ਕੇ ਖਾ ਸਕਦੇ ਹੋ। ਬਾਕੀ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਮਾਰਕ, ਇਹ ਗੁਰਦੁਆਰਾ ਸਾਹਿਬ ਮਾਰਕੀਟ ਦੇ ਵਿੱਚ ਹੀ ਬਣਿਆ ਤੇ ਬਾਹਰ ਵੀ ਕਾਫੀ ਜਗ੍ਹਾ ਹੈ ਖਾਣ ਪੀਣ ਨੂੰ, ਆਪਾਂ ਬਾਹਰ ਵੀ ਬਹੁਤ ਆਪਸ਼ਨ ਹੈਗੀਆਂ ਆਪਣੇ ਕੋਲ। ਬਾਕੀ ਟਾਈਮ ਹੁਣ ਰਾਤ ਦੇ ਪੌਣੇ ਗਿਆਰਾਂ ਹੋ ਗਏ ਆ ਤੇ ਸਵੇਰੇ ਆਪਾਂ ਕੋਸ਼ਿਸ਼ ਕਰਨੀ ਥੋੜਾ ਜਲਦੀ ਚੱਲਣ ਦੀ, ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜੇ ਤੁਸੀਂ ਇੱਥੇ ਆਏ ਹੋ, ਕੋਸ਼ਿਸ਼ ਕਰੋ ਜਿੰਨੀ ਤੋਂ ਜਿੰਨੀ ਜਲਦੀ ਤੁਸੀਂ ਇੱਥੋਂ ਨਿਕਲ ਸਕਦੇ ਹੋ, ਕਿਉਂਕਿ ਜਿੰਨੀ ਜਲਦੀ ਤੁਸੀਂ ਇੱਥੋਂ ਸਵੇਰੇ ਗੋਬਿੰਦ ਘਾਟ ਲਈ ਰਵਾਨਾ ਹੋਵੋਗੇ, ਉਨੀ ਜਲਦੀ ਤੁਸੀਂ ਉੱਥੇ ਪਹੁੰਚ ਜਾਓਗੇ। ਤੇ ਚਲੋ ਇਹਨਾਂ ਦਿਨਾਂ 'ਚ ਤਾਂ ਕੋਈ ਐਡਾ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ, ਬਟ ਇਹ ਹੈ ਕਿ ਜਦੋਂ ਪੀਕ ਟਾਈਮ ਚੱਲ ਰਿਹਾ ਹੁੰਦਾ ਹੈ ਉਦੋਂ ਫਿਰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਪਾਂ ਜੇ ਉੱਥੇ ਲੇਟ ਪਹੁੰਚਾਂਗੇ ਤੇ ਇੱਥੇ ਤਾਂ ਚਲੋ ਫਿਰ ਵੀ ਆਪਾਂ ਨੂੰ ਇੱਥੇ ਹੋਟਲ ਵਗੈਰਾ, ਰੂਮ ਵਗੈਰਾ ਅਵੇਲੇਬਲ ਹੈ, ਗੁਰਦੁਆਰਾ ਸਾਹਿਬ 'ਚ ਨਹੀਂ ਮਿਲੇ ਤੇ ਆਪਾਂ ਬਾਹਰ ਲੈ ਸਕਦੇ ਹਾਂ। ਬਟ ਇਹ ਹੈ ਕਿ ਉੱਥੇ ਜਗ੍ਹਾ ਉਨੀ ਕੇ ਥੋੜੀ ਕੰਜਸਟਡ ਏਰੀਆ ਹੈ ਗੋਬਿੰਦ ਘਾਟ, ਗੋਬਿੰਦ ਧਾਮ, ਤੋਂ ਉੱਥੇ ਅਵੇਲੇਬਿਲਟੀ ਰੂਮਸ ਵਗੈਰਾ ਦੀ ਜਾਂ ਹਾਲ ਵਗੈਰਾ ਦੀ ਥੋੜੀ ਘੱਟ ਰਹਿੰਦੀ ਹੈ। ਫਿਰ ਆਪਾਂ ਨੂੰ ਫੈਮਿਲੀ ਦੇ ਨਾਲ ਥੋੜਾ ਰਹਿਣ 'ਚ ਦਿੱਕਤ ਆ ਸਕਦੀ ਹੈ, ਤੇ ਇਸ ਲਈ ਕੋਸ਼ਿਸ਼ ਕਰੋ ਤੁਸੀਂ ਇੱਥੋਂ ਜਿੰਨੀ ਜਲਦੀ ਨਿਕਲ ਸਕੋ। ਬਾਕੀ ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਸਵੇਰੇ ਚਾਰ ਕੁ ਵਜੇ, ਚਾਰ, ਸਾਢੇ ਚਾਰ ਬਸ ਇੱਥੋਂ ਨਿਕਲ ਜਾਈਏ। ਤੇ ਮੇਰੀ ਕੋਸ਼ਿਸ਼ ਇਹ ਵੀ ਹੈ ਕਿ ਜਿੰਨਾ ਜਲਦੀ ਆਪਾਂ ਰਸਤਾ ਕੱਢ ਸਕੀਏ ਬਿਨਾਂ ਬ੍ਰੇਕ ਲਾਏ ਰਸਤੇ 'ਚ, ਸਵੇਰੇ ਸਵੇਰੇ ਠੰਡੇ ਠੰਡੇ ਜਿੰਨਾ ਰਸਤਾ ਕੱਢ ਲਈਏ ਉਨਾ ਜ਼ਿਆਦਾ ਵਧੀਆ ਜੀ ਆਪਣੇ ਲਈ। ਬਾਕੀ ਹੁਣ ਇਸ਼ਨਾਨ ਕਰਨਾ ਮੈਂ, ਤੇ ਉਸ ਤੋਂ ਬਾਅਦ ਫਿਰ ਰੂਮ 'ਚ ਜਾਵਾਂਗੇ ਤੇ ਰੈਸਟ ਕਰਾਂਗੇ ਥੋੜੀ ਦੇਰ, ਕਿਉਂਕਿ ਸਵੇਰ ਦੇ ਚੱਲੇ ਹੋਏ ਸੱਤ ਵਜੇ ਦੇ ਆਪਾਂ ਫਤਿਹਗੜ੍ਹ ਪੰਜਤੂਰ ਤੋਂ, ਤੇ ਟਾਈਮ ਇਸ ਟਾਈਮ ਹੈ ਪੌਣੇ ਗਿਆਰਾਂ, ਤੇ ਥਕਾਵਟ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਇਹ ਚੀਜ਼ ਹੈ ਕਿ ਸਵੇਰੇ ਵੀ ਅਗਲਾ ਸਫ਼ਰ ਵੀ ਆਪਾਂ ਕਰਨਾ ਹੈ, ਤੇ ਬਾਈਕ ਤੇ ਥੋੜੀ ਜਿਹੀ ਥਕਾਵਟ ਜ਼ਿਆਦਾ ਹੁੰਦੀ ਹੈ as compare to car and other vehicle. But ਇਹ ਹੈ ਕਿ ਚਲੋ ਹਰ ਇੱਕ ਵਹੀਕਲ ਦਾ ਆਪਣਾ ਅਲੱਗ ਤੋਂ ਮਜ਼ਾ ਹੈ, ਬਾਈਕ ਦਾ ਆਪਣਾ ਅਲੱਗ ਤੋਂ ਮਜ਼ਾ ਹੈ, ਕਾਰ ਦਾ ਆਪਣਾ ਅਲੱਗ ਤੋਂ ਹੈ। ਜੇ ਤੁਸੀਂ ਫੈਮਿਲੀ ਨਾਲ ਆ ਰਹੇ ਹੋ ਜਾਂ ਕਿਸੇ ਪਬਲਿਕ ਟਰਾਂਸਪੋਰਟ ਤੇ ਜਾ ਰਹੇ ਹੋ, ਉਹਦਾ ਆਪਣਾ ਅਲੱਗ ਤੋਂ ਮਜ਼ਾ ਹੈ। ਬਾਕੀ ਆਪਾਂ ਅੱਜ ਦਾ ਵਲੋਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ, ਤੇ ਅਗਲੇ ਸਫ਼ਰ ਵੇਖਣ ਲਈ ਤੁਸੀਂ ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।